ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੇਪਰ ਦਾਖਲ ਕੀਤੇ ਜਾ ਰਹੇ ਹਨ। ਜੇਕਰ ਗੱਲ ਕਰੀਏ ਬਲਾਕ ਸੰਮਤੀ ਰੁੜਕਾ ਕਲਾਂ ਦੀ ਤਾਂ ਛੇ ਦੇ ਕਰੀਬ ਉਮੀਦਵਾਰਾਂ ਨੇ ਨਗਰ ਕੌਂਸਲ ਗੁਰਾਇਆ ਵਿਖੇ ਰਿਟਰਨਿੰਗ ਅਫਸਰ ਰਣਵੀਰ ਸਿੰਘ ਪਾਸ ਆਪਣੇ ਪੇਪਰ ਦਾਖਲ ਕਰਵਾਏ, ਜਿਨ੍ਹਾਂ ਵਿੱਚ ਦੋ ਸ਼੍ਰੋਮਣੀ ਅਕਾਲੀ ਦਲ ਬਾਦਲ, ਦੋ ਆਪ ਅਤੇ ਦੋ ਆਜ਼ਾਦ ਉਮੀਦਵਾਰਾਂ ਨੇ ਆਪਣੇ ਪੇਪਰ ਭਰੇ। ਇਸ ਸੰਬੰਧੀ ਰਣਵੀਰ ਸਿੰਘ ਨੇ ਕਿਹਾ ਕਿ ਚੋਣਾਂ ਲੜਨ ਵਾਲੇ ਉਮੀਦਵਾਰ ਚਾਰ ਦਸੰਬਰ ਨੂੰ ਸਵੇਰੇ ਗਿਆਰਾਂ ਤੋਂ ਤਿੰਨ ਵਜੇ ਤੱਕ ਆਪਣੇ ਪੇਪਰ ਦਾਖਲ ਕਰਵਾ ਸਕਦੇ ਹਨ।
ਮੈਂ Ranveer Singh, Executive Engineer, Municipal Corporation Jalandhar cum returning ਅਫਸਰ, ਬਲਾਕ ਰੁੜਕਾ ਜੀ। ਸਾਡੇ ਕੋਲ ਅੱਜ ਜਿਹੜੀਆਂ ਨਾਮਜ਼ਦਗੀਆਂ ਹੋਈਆਂ ਨੇ, ਕੁੱਲ ਸਾਡੇ ਕੋਲ ਛੇ ਹੋਈਆਂ ਨੇ ਜੀ। ਛੇ ਦੇ ਵਿੱਚੋਂ ਤੇ ਦੋ ਅਕਾਲੀ ਦਲ ਦੀਆਂ, ਦੋ ਆਮ ਆਦਮੀ ਪਾਰਟੀ ਦੀਆਂ ਅਤੇ ਦੋ ਆਜ਼ਾਦ ਉਮੀਦਵਾਰਾਂ ਨੇ ਅੱਜ ਪੇਪਰ ਸਾਡੇ ਕੋਲ ਸਬਮਿਟ ਕੀਤੇ ਨੇ ਜੀ।
ਸਰ, ਕਿਹੜੇ ਕਿਹੜੇ ਪਿੰਡ ਤੋਂ ਹੋਈ ਹੈ?
ਸਾਰੇ ਪਿੰਡ ਪਾਸਲਾ, ਮੈਮਸਪੁਰ, ਮੈਸਮਪੁਰ ਤੇ ਇੱਕ ਹੈਗੀ ਮਾਲਦੀ ਜੀ ਤੇ ਇੱਕ ਹੈਗੀ ਕਾਲਾ ਪਿੰਡ।
ਮੈਂ ਸੰਪਰਕ। ਓਕੇ ਜੀ, ਤੇ ਲਾਸਟ ਡੇਟ ਸਰ ਇਹਦੀ?
ਹਾਂਜੀ ਸਰ, ਲਾਸਟ ਡੇਟ ਕੱਲ ਚਾਰ ਤਰੀਕ, ਸਮਾਂ ਤਿੰਨ ਵਜੇ ਤੱਕ ਜੀ। ਤਿੰਨ ਵਜੇ ਤੱਕ ਜਿਹੜਾ ਸਾਡੇ ਕੋਲ ਕੈਂਡੀਡੇਟ ਫਾਈਲ ਲੈ ਕੇ ਆ ਜਾਏਗਾ, ਉਹ ਅਸੀਂ ਸਬਮਿਟ ਕਰਾਂਗੇ ਜੀ।
ਅਹ, ਕਿੰਨੇ ਵਜੇ ਸਟਾਰਟਿੰਗ, ਕਿੰਨੇ ਵਜੇ ਜੀ?
ਸਟਾਰਟਿੰਗ ਸਵੇਰੇ ਗਿਆਰਾਂ ਵਜੇ, ਰਾਈਟ ਸਰ।
ਠੀਕ ਹੈ ਜੀ।
ਹਾਂਜੀ,
ਤੇ ਇਹਦੀ ਅਹ, ਕਦੋਂ ਹੋਣੀ ਜੀ ਪੜਤਾਲ?
ਇਹਦੀ ਸਕੂਟਰਿੰਗ ਸਾਡੀ ਪੰਜ ਤਰੀਕ ਹੈ ਜੀ, ਪੰਜ ਤਰੀਕ ਕਰਾਂਗੇ ਅਸੀਂ ਜੀ। ਤੇ ਜਿਹੜੀ ਨਾਮਜ਼ਦਗੀ ਵਾਪਸ ਲੈਣ ਦੀ ਆ, ਉਹ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਦਾ ਸਮਾਂ ਹੈਗਾ ਜੀ।
ਤੇ ਸੇਮ ਡੇ ਹੀ ਅਹ, ਜਿਹੜੇ ਅਹ, ਚੋਣ ਨਿਸ਼ਾਨ ਅਲਾਟ ਹੋ ਗਏ ਜਿਹੜੇ ਆਜ਼ਾਦ ਉਮੀਦਵਾਰ ਹੋ ਗਏ?
ਨਹੀਂ ਸਰ, ਉਹ ਅਸੀਂ ਨੈਕਸਟ ਕਰਾਂਗੇ। ਦਿਸ਼ਾ ਨਿਰਦੇਸ਼ ਜਿਵੇਂ ਵੀ ਸਾਨੂੰ ਆਉਣਗੇ, ਅਸੀਂ ਉਹਨਾਂ ਨੂੰ ਕਾਲ ਕਰਕੇ ਬੁਲਾਵਾਂਗੇ ਜੀ। ਜਿਹੜੇ ਪਾਰਟੀ ਵਾਲੇ, ਉਹ ਤਾਂ ਪਾਰਟੀ ਵਾਲੇ ਆਣੇ, ਉਹ ਤਾਂ ਅੰਡਰਸਟੂਡ ਆ ਜੀ, ਉਹਨਾਂ ਨੂੰ ਮਿਲੇ ਜਾਣੇ ਨੇ। ਜਿਹੜੇ ਆਜ਼ਾਦ ਕੈਂਡੀਡੇਟ ਰਹਿ ਜਾਣਗੇ ਸਾਡੇ ਕੋਲ, ਉਹ ਅਸੀਂ ਉਹਨਾਂ ਨੂੰ ਨਾਮਾਂ ਦੇ ਹਿਸਾਬ ਨਾਲ ਜਾਰੀ ਕਰਾਂਗੇ ਜੀ।
Thank you sir.